ਇੱਥੇ ਫਿਰ ਸਾਡੀਆਂ ਬਾਜ਼ੀਆਂ ਲੱਗ ਗਈਆਂ ਸੀਗੀਆਂ ਸਤਾਨਵੇਂ ਦੇ ਵਿੱਚ ਰੂਮੀ ਵਾਲਿਆਂ ਨਾਲ ਯਾਰ ਬਾਈ ਕਈ ਮੋਟਰ ਮੋਟਰਸਾਈਕਲ ਵੀ ਜਿੱਤੇ ਆ, ਠੀਕ ਆ।
ਠੀਕ ਹੈ ਜੀ। ਕਿੰਨਾ ਹਾਂਜੀ।
ਇਹ ਹਾਂ, ਇਹ ਆਹ ਫਰਿੱਜਾਂ ਫਰੂਜਾਂ, ਕੂਲਰ ਕਾਲਰ, ਹਾਂ, ਟੈਲੀਵਿਜ਼ਨ ਉਦੋਂ ਹੁੰਦੇ ਸੀ ਪਹਿਲਾਂ ਬਾਹਲੇ।
ਹਾਂਜੀ। ਹਾਂਜੀ।
ਇਹ ਜੀ ਨਾਮ ਤਾਂ ਬਹੁਤ ਜਿੱਤਿਆ ਗਿਆ। ਹਾਂ।
ਬਾਜ਼ੀਆਂ ਲੱਗੀਆਂ ਜੀ।
ਹਾਂ, ਜਸਵੀਰ ਨਾਲ ਜੀ, ਉਹ ਮੇਰੇ ਨਾਲ ਪੰਜ ਪੰਜ ਹਜ਼ਾਰ ਰੁਪਈਆ ਉਹਨੇ ਲਾਇਆ ਸੀ ਕਹਿੰਦਾ।
ਹਾਂਜੀ।
ਉਹ ਵੀ ਉਹਨੂੰ ਇਹ ਬੌਰੂ ਦੇ ਪਿੰਡ ਕਿੰਗਰੇ।
ਠੀਕ ਕਿੱਥੇ ਦੀ ਗੱਲ ਹੈ ਜੀ ਇਹ? ਹਾਂਜੀ।
ਇਹਦੀਆਂ ਹੀ ਦੋ ਤਿੰਨ ਸਰਾਂ ਛੱਡੀਆਂ, ਦੋਨੇ ਤਿੰਨ ਗਰੀ ਹਰ ਗਿਆ ਸਾਡੇ ਥੱਲੇ।
ਹਾਂਜੀ। ਠੀਕ ਹੈ ਜੀ। ਪੁਆਧ ਕਬੂਤਰਬਾਜ਼ ਯੂਟਿਊਬ ਚੈਨਲ ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਪਹੁੰਚੇ ਆਪਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਚੰਨਣਵਾਲ। ਆਪਣੇ ਨਾਲ ਨੇ ਸੁਪਰਸਟਾਰ ਕਬੂਤਰਬਾਜ਼ ਬਾਈ ਜੀਤਾ ਚੰਨਣਵਾਲ। ਬਾਈ ਨਾਲ ਕਬੂਤਰਬਾਜੀ ਬਾਰੇ ਕਰਾਂਗੇ ਗੱਲਾਂ ਬਾਤਾਂ ਤੇ ਬਾਈ ਦਾ ਕਿੱਦਾਂ ਸਫ਼ਰ ਰਿਹਾ ਕਬੂਤਰਬਾਜੀ ਬਾਰੇ ਕਰਦੇ ਹਾਂ ਸਾਰੀ ਗੱਲਬਾਤ ਸਟਾਰਟ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ, ਪਹਿਲਾਂ ਸਾਰੇ ਸੁਣਨ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਵੀ ਬਾਈ ਤੁਹਾਡਾ ਪਹਿਲਾਂ ਤਾਂ।
ਹਾਂ, ਧੰਨਵਾਦ ਵੀਰੇ।
ਤੇ ਕਬੂਤਰਬਾਜੀ ਦਾ ਕਿੰਨਾ ਕੁ ਸਮਾਂ ਹੋ ਗਿਆ ਜੀ ਤੁਹਾਨੂੰ?
ਕਬੂਤਰਬਾਜੀ ਨੂੰ ਤਾਂ ਵੀਰੇ ਜਾਣੀ ਹੋ ਗਏ ਹੋਣੇ ਚਾਲੀ ਸਾਲ ਹੀ, ਚਾਲੀਆਂ ਤੋਂ ਵੱਧ ਹੀ ਹੋ ਗਏ।
ਸ਼ੌਂਕ ਕਿੱਦਾਂ ਪਿਆ ਸੀ ਤੁਹਾਨੂੰ? ਹਾਂਜੀ।
ਮੈਨੂੰ ਛੋਟੇ ਹੁੰਦਿਆਂ ਨੂੰ ਹੀ ਮੈਨੂੰ ਸ਼ੌਂਕ ਪੈ ਗਿਆ ਸੀ ਇੱਥੇ।
ਠੀਕ ਹੈ ਜੀ।
ਹਾਂ, ਸਾਡੇ ਤੇ ਘਰਾਂ 'ਚ ਕਿਸੇ ਦੇ ਰੱਖੇ ਹੁੰਦੇ ਸੀ।
ਹਾਂਜੀ।
ਹਾਂ, ਬਸ ਉਹਦੇ ਨਾਲ ਨਾ ਫਿਰਦੇ ਤੁਰਦੇ ਰਹਿਣਾ, ਬਸ ਉੱਤੋਂ ਕਬੂਤਰਾਂ ਦਾ ਸ਼ੌਂਕ ਪੈ ਗਿਆ।
ਠੀਕ ਹਾਂਜੀ। ਠੀਕ ਹੈ ਜੀ।
ਹਾਂ, ਸਾਡੇ ਘਰਾਂ 'ਚ ਵੀ ਉਹ ਨਾ ਸੂਰ ਵੀ ਚਾਰਦਾ ਹੁੰਦਾ ਸੀ।
ਹਾਂਜੀ। ਹਾਂਜੀ।
ਹਾਂ, ਉਹਦੇ ਨਾਲ ਨਹੀਂ, ਉਹ ਜੋ ਬੰਦਾ ਸੂਰ ਚਾਰਦਾ ਸੀ ਨਾਲ ਵੀ ਸੂਰਜ ਦੇ ਮਗਰ ਵੀ ਤੁਰੇ ਫਿਰਦਾ ਵੀ ਕਬੂਤਰ ਲਵਾਂਗੇ ਤੂੰ।
ਤੁਸੀਂ? ਹਾਂਜੀ। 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 ਠੀਕ ਹੈ ਜੀ।
ਉਹਨੇ ਮੈਨੂੰ ਇੱਕ ਕਬੂਤਰ ਦਿੱਤਾ।
ਹਾਂਜੀ।
ਇੱਥੇ ਮੁੰਡਾ ਇੱਕ ਮਰ ਗਿਆ ਵਿਚਾਰਾ।
ਹਾਂਜੀ।
ਹਾਂ, ਉਹ ਦੋ ਤਿੰਨ ਦਿਨ ਛਤਰੀ 'ਤੇ ਬੰਨਿਆ ਸੀ, ਬੰਨ੍ਹ ਕੇ ਛੱਡਤਾ ਅਤੇ ਉਹਦੇ ਘਰੇ ਚਲਿਆ ਗਿਆ।
ਠੀਕ ਹੈ ਜੀ। ਹਾਂਜੀ।
ਜਦੋਂ ਮੈਂ ਫੇਰ ਦੁਬਾਰੇ ਲੈਣ ਗਿਆ, ਮੇਰੇ ਮਗਰ ਪੈ ਗਿਆ।
ਹਾਂਜੀ। ਠੀਕ ਹੈ।
ਮੈਂ ਹਾਂ ਘਰੇ ਆ ਕੇ ਮੈਂ ਰੋਣ ਲੱਗ ਗਿਆ ਅਤੇ ਮੇਰੇ ਤਾਏ ਨੇ ਫਿਰ ਮੈਨੂੰ ਦੋ ਲਿਆ ਤੇ ਫਿਰ ਦੋ ਹੋਰ ਲਏ, ਫਿਰ ਇੱਕ ਖੁੱਡਾ ਚੰਗਾ ਪਾ ਲਿਆ ਇੱਕ ਗਾਡਰ 'ਤੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ, ਫਿਰ ਆਈਂ ਹੌਲੀ ਹੌਲੀ ਕੰਮ ਵੱਧਦਾ ਤੁਰਿਆ ਆਇਆ।
ਠੀਕ ਹੈ ਜੀ।
ਹਾਂ,
ਤੇ ਫਿਰ ਘਰੇ ਰੱਖਣ ਦੀ ਸਟਾਰਟਿੰਗ ਕਦੋਂ ਹੋਈ ਹੈ ਜੀ?
ਬਸ ਫਿਰ ਉਦੋਂ ਘਰੇ ਹੀ ਰੱਖ ਲਏ ਸੀ।
ਠੀਕ ਹੈ ਜੀ।
ਹਾਂ, ਉਦੋਂ ਘਰੇ ਹੀ ਰੱਖ ਲਏ ਸੀ।
ਹਾਂਜੀ, ਅਤੇ ਬਾਜ਼ੀਆਂ ਕਦੋਂ ਕੁ ਸਟਾਰਟ ਕੀਤੀਆਂ ਛੱਡਣੀਆਂ?
ਬਾਜ਼ੀਆਂ ਵੀਰੇ ਨੱਬੇ ਤੋਂ ਹੀ, ਨੱਬੇ ਤੋਂ ਤਾਂ ਐਂ ਪੂਰਾ ਜਾਣੀ ਨਾ ਹੋ ਗਿਆ ਸੀਗਾ।
ਹਾਂਜੀ।
ਹਾਂ, ਬਾਜ਼ੀਆਂ ਲਾ ਲਾ ਸਤਾਸੀ ਅਠਾਸੀ ਤੋਂ ਛੱਡਤੀਆਂ ਸੀਗੀਆਂ।
ਪਹਿਲੀ ਬਾਜੀ ਕਿੱਥੇ ਛੱਡੀ ਜੀ?
ਪਹਿਲੀ ਬਾਜੀ ਸੀ ਇੱਥੇ ਕਲਾਲੇ ਛੱਡੀ ਸੀ ਆਪਣੇ ਨਾਲ ਦੇ ਪਿੰਡ 'ਚ।
ਠੀਕ ਹੈ ਜੀ। ਹਾਂਜੀ, ਉੱਥੇ ਕਿੱਦਾਂ ਸਬੱਬ ਬਣਿਆ ਜੀ ਤੁਹਾਡਾ?
ਹਾਂ, ਉਦੋਂ ਅੱਠ ਕਬੂਤਰ ਸੀ।
ਹਾਂਜੀ।
ਹਾਂ, ਅਤੇ ਜਾਣੀ ਢਾਈ ਕੁ ਵਜੇ ਕਬੂਤਰ ਜਿੱਤ ਕੇ ਆਪਣਾ ਪੰਜ ਸਾਢੇ ਪੰਜ ਵਜੇ ਬੈਠਾ।
ਠੀਕ। ਹਾਂਜੀ।
ਹਾਂ, ਪਹਿਲੀ ਬਾਜੀ ਜਿੱਤ ਗਏ ਸੀ।
ਠੀਕ ਹੈ ਜੀ। ਉਹ ਤੋਂ ਬਾਅਦ ਫਿਰ ਬਾਜ਼ੀਆਂ ਦਾ ਸਿਲਸਿਲਾ ਅੱਗੇ?
ਹੂੰ। ਹਾਂ, ਬਸ ਉਦੋਂ ਬਾਅਦ ਤਾਂ ਫਿਰ ਕੰਮ ਚੱਲੀ ਗਿਆ, ਚੱਲੀ ਗਿਆ। ਫਿਰ ਨੱਬੇ 'ਚ ਅਸੀਂ ਛੱਡੀ ਬਾਜੀ ਪਿੰਡ ਲੱਖੇ 'ਚ।
ਹਾਂਜੀ। ਠੀਕ ਹੈ ਜੀ। ਹਾਂਜੀ।
ਲੱਖੇ ਉੱਥੇ ਵੀ ਕਬੂਤਰ ਆਪਣਾ ਢਾਈ ਵਜੇ ਬਾਜੀ ਜਿੱਤ ਕੇ ਵੀਹ ਕਬੂਤਰ ਸੁੱਟੇ ਸੀ ਅਤੇ ਚਾਰ ਵਜੇ ਬੈਠਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਮੈਂ ਉੱਥੋਂ ਫਿਰ ਕੰਮ ਚੱਲਦਾ ਹੀ ਗਿਆ। ਫਿਰ ਉਹ ਵੀ ਸੀਜ਼ਨ 'ਚ ਤਿੰਨ ਚਾਰ ਬਾਜ਼ੀਆਂ ਛੱਡੀਆਂ।
ਠੀਕ ਹੈ ਜੀ। ਹਾਂਜੀ।
ਫਿਰ ਮੇਰੇ ਕੋਟਲੇ ਰੂੜੇ ਦੇ ਨਾਲ ਰਲ ਗਿਆ।
ਹਾਂਜੀ।
ਫਿਰ ਉਦੋਂ ਬਾਅਦ ਤਾਂ ਫਿਰ ਅਸੀਂ ਲਗਾਤਾਰ ਹੀ ਛੱਡਣ ਲੱਗ ਗਏ।
ਠੀਕ ਹੈ ਜੀ।
ਹਾਂ
ਅਤੇ ਕਬੂਤਰਬਾਜੀ 'ਚ ਜਿਹੜੀ ਪੰਜ ਸਾਂਭ ਦੀ ਗੱਲ ਕਰਦੇ ਹਾਂ ਜੀ, ਉਸਤਾਦੀ ਸ਼ਾਗਿਰਦੀ ਕਿਹਦੇ ਨਾਲ ਕੀਤੀ ਤੁਸੀਂ?
ਹਾਂ ਵੀਰੇ, ਉਸਤਾਦੀ ਸ਼ਾਗਿਰਦੀ ਨਹੀਂ ਕੀਤੀ ਮੇਰੀ, ਵਿੱਕੀ ਨਾਲ ਭਰਾਵਾਂ ਤੋਂ ਵੱਧ ਹੀ ਪਿਆਰ ਆ ਉਹ ਬੰਦੇ ਨਾਲ, ਠੀਕ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਮੈਂ ਉੱਥੇ ਜਾਂਦਾ ਆਉਂਦਾ ਸੀਗਾ। ਇੱਥੇ ਫਿਰ ਸਾਡੀਆਂ ਬਾਜ਼ੀਆਂ ਲੱਗ ਗਈਆਂ ਸੀਗੀਆਂ ਸਤਾਨਵੇਂ ਦੇ ਵਿੱਚ ਰੂਮੀ ਵਾਲਿਆਂ ਨਾਲ।
ਹਾਂਜੀ। ਠੀਕ ਹੈ ਜੀ। ਕਿਹਨਾਂ ਨਾਲ ਜੀ? ਕਿਹਨਾਂ ਨਾਲ ਜੀ? ਹਾਂਜੀ।
ਉਹਦੇ ਨਾਲ ਬੰਦਾ ਦਾ ਵਧੀਆ ਨਾਂ ਸੀ ਉਹਨਾਂ ਦਾ।
ਠੀਕ ਹੈ ਜੀ।
ਹਾਂ, ਫਿਰ ਮੈਨੂੰ ਬਾਈ ਵਿੱਕੀ ਨੇ ਦੱਸਤਾ ਸੀ।
ਹਾਂਜੀ। ਠੀਕ ਹੈ ਜੀ।
ਹਾਂ,
ਫਿਰ ਉਹ ਬਾਜ਼ੀਆਂ ਜਦੋਂ ਲੱਗੀਆਂ ਫਿਰ ਕਿੱਦਾਂ ਰਹੀਆਂ ਉਹ ਬਾਜ਼ੀਆਂ?
ਬਾਜ਼ੀਆਂ ਦੇ ਬਾਈ ਉਹ ਦੋ ਜਿੱਤੇ ਸੀ, ਆਪਾਂ ਪੰਜ ਜਿੱਤੇ ਸੀ।
ਠੀਕ ਹੈ ਜੀ।
ਹਾਂ, ਨਹੀਂ ਦੋ ਗਰੀ ਆਪਾਂ ਦਸ ਦਸ ਹਜ਼ਾਰ ਲਾ ਕੇ ਜਿੱਤ ਲਿਆ ਉਹਨਾਂ ਤੋਂ। ਪਰ ਉਹ ਕੱਲੀ ਬਾਜੀ ਹੁੰਦੀ, ਕੱਲੀ ਨਾਲ ਕੱਲਾ ਹੀ ਛੱਡਦੇ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅਤੇ ਹੁਣ ਨਸਲਾਂ ਦੀ ਜੇ ਗੱਲ ਕਰੀਏ, ਕਿਹੜੀ ਕਿਹੜੀ ਨਸਲਾਂ ਹੈ ਤੁਹਾਡੇ ਕੋਲ?
ਹਾਂ, ਨਸਲਾਂ ਤਾਂ ਹੁਣ ਵੀ ਸਾਡੀਆਂ ਆਪ ਦੀਆਂ ਹੀ ਮੰਨ ਜਾਓ, ਠੀਕ ਆ।
ਹਾਂਜੀ।
ਉਦੋਂ ਫੜ ਫੁੜ ਕੇ ਬਣਾਏ ਹੋਏ ਆ, ਹੁਣ ਤਾਂ ਆਪ ਦੀਆਂ ਹੀ ਮੰਨ ਲਓ।
ਠੀਕ ਹੈ ਜੀ।
ਬਾਈ ਦੇ ਕਬੂਤਰਾਂ ਵਿੱਚ ਤਾਰੀ ਕੇ ਘਰੇ ਆ ਸਾਡੇ ਚੌਂਕੀ ਮੈਂ ਦਲਵਿੰਦਰ ਗਿਆ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਹਾਂ, ਹੁਣ ਤਾਂ ਜਾਣੀ ਆਪ ਦੇ ਹੀ ਮੰਨੋ ਸਾਡੇ, ਠੀਕ ਆ, ਚਿਰ ਦੇ ਹੋ ਗਏ। ਪਹਿਲਾਂ ਤਾਂ ਫੜ ਫੁੜ ਕੇ ਬਣਾਏ ਸੀ।
ਹਾਂਜੀ।
ਹੂੰ।
ਠੀਕ ਹੈ ਜੀ। ਇਨਾਮ ਕਿਹੜੇ ਕਿਹੜੇ ਜਿੱਤ ਲਏ?
ਨਾਮ ਤਾਂ ਯਾਰ ਬਾਈ ਕਈ ਮੋਟਰ ਮੋਟਰਸਾਈਕਲ ਵੀ ਜਿੱਤੇ ਆ, ਠੀਕ ਆ।
ਹਾਂਜੀ।
ਇਹ ਹਾਂ, ਇਹ ਆਹ ਫਰਿੱਜਾਂ ਫਰੂਜਾਂ, ਕੂਲਰ ਕਾਲਰ ਦੇ, ਹਾਂ, ਟੈਲੀਵਿਜ਼ਨ ਉਦੋਂ ਹੁੰਦੇ ਸੀ ਪਹਿਲਾਂ ਬਾਹਲੇ।
ਹਾਂਜੀ। ਹਾਂਜੀ।
ਇਹ ਜੀ ਨਾਮ ਤਾਂ ਬਹੁਤ ਜਿੱਤਿਆ ਗਿਆ। ਸੋਨੇ ਦੀ ਝਾਂਜਰਾਂ।
ਮੋਟਰਸਾਈਕਲ ਕਿੱਥੇ ਕਿੱਥੇ ਜਿੱਤੇ?
ਹਾਂ, ਮੋਟਰਸਾਈਕਲ ਅਸੀਂ ਜਿੱਤੇ ਸੀ ਕਲੇਰਾਂ ਤੋਂ ਜਿੱਤੇ ਸੀ, ਇੱਥੇ ਆਪਣੇ ਸ਼ਹਿਰ ਦੇ ਸੀ ਨੇੜੇ ਪਿੰਡ ਮੇਰੇ, ਇੱਥੋਂ ਜਿੱਤੇ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੂੰ। ਹੋਰ ਫਿਰ ਮੈਂ ਜੇਲੇ ਮਾਲਕ ਦੇ ਕਬੂਤਰ ਸਾਂਭ ਕੇ ਛੱਡੇ, ਫਿਰ ਦਸ ਬਾਰਾਂ ਉਹਨਾਂ ਜਿੱਤੇ ਆ।
ਹਾਂਜੀ। ਠੀਕ ਹੈ ਜੀ।
ਹਾਂ,
ਜਦੋਂ ਫਿਰ ਤੁਸੀਂ ਬਾਜ਼ੀਆਂ ਛੱਡਦੇ ਸੀ, ਉਦੋਂ ਕਿਹੜੇ ਕਿਹੜੇ ਖਿਡਾਰੀ ਹੁੰਦੇ ਸੀ ਜੀ?
ਖਿਡਾਰੀ ਉਦੋਂ ਏ ਟੂ ਜ਼ੈਡ ਹੀ ਹੁੰਦੇ ਸੀ, ਠੀਕ ਆ।
ਹਾਂਜੀ।
ਹਾਂ, ਕੋਈ ਹੁਣ ਨਵਾਂ ਵਿਸਾਖ ਨਾ, ਪੁਰਾਣੇ ਤਾਂ ਸਾਰੇ ਹੀ ਹੁੰਦੇ ਸੀ।
ਠੀਕ। ਪੁਰਾਣੇ ਕਿਹਨਾਂ ਕਿਹਨਾਂ ਨਾਲ ਜ਼ਿਆਦਾ ਮੈਚ ਫਸਦੇ ਰਹੇ ਆ ਜੀ?
ਕਾਕੇ ਜਸਵੀਰ ਹੁਣ ਸਾਰਿਆਂ ਨੇ ਸਰਦੇ ਠਾਠ ਤੇ ਪਹਿਲਾਂ ਜਾ ਕੇ ਅਸੀਂ ਬਾਜ਼ੀਆਂ ਛੱਡੀਆਂ ਫਰੀਦਕੋਟ ਇਲਾਕੇ ਦੇ ਵਿੱਚ ਇੱਧਰੋਂ।
ਹਾਂਜੀ। ਠੀਕ ਹੈ ਜੀ।
ਹੂੰ।
ਅਤੇ ਕਬੂਤਰ ਜਿਹੜੇ ਤੁਹਾਡੇ ਮਸ਼ਹੂਰ ਹੋਏ, ਜਿੱਦਾਂ ਇੱਕ ਤੁਹਾਡਾ ਬੰਬ ਕਬੂਤਰ ਸੀ ਜੀ।
ਹਾਂ, ਬੰਬ ਕਬੂਤਰ ਸੀਗਾ ਇਹ।
ਹਾਂਜੀ, ਉਹਦੇ ਬਾਰੇ ਦੱਸੋ ਜੀ।
ਹੂੰ। ਉਹ ਕਬੂਤਰ ਬਾਈ ਸਮਝ ਲਾ ਉੱਡਦਾ ਸਾਡੇ ਕੋਲ ਦੋ ਹਜ਼ਾਰ ਦੋ ਦੇ ਵਿੱਚ।
ਹਾਂਜੀ।
ਹਾਂ, ਉਹ 'ਚ ਛੱਡਿਆ ਹੋਇਆ ਚਾਰ ਬਾਜ਼ੀਆਂ ਉਹ ਅਤੇ ਚਾਰ ਹੀ ਜਿੱਤਿਆ।
ਠੀਕ ਹੈ ਜੀ। ਹਾਂਜੀ।
ਹਾਂ, ਫਿਰ ਦੋ ਹਜ਼ਾਰ ਤਿੰਨ 'ਚ ਫਿਰ ਬੇਗੇ ਛੱਡਿਆ ਸੀ।
ਹਾਂਜੀ।
ਬੇਗੇ ਦੀ ਬਾਜੀ ਤੋਂ ਬਾਹਲੀ ਮਸ਼ਹੂਰ ਹੁੰਦੀ ਸੀ, ਅਗਲਾ ਕਹਿੰਦਾ ਸੀ ਉਹਨੂੰ ਖਿਡਾਰੀ ਮੰਨਿਆ ਜਿਹੜਾ ਬੇਗੇ ਦੀ ਬਾਜੀ ਜਿੱਤੂ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਉਹ ਬੇਗੇ ਜਿੱਤ ਕੇ ਸਾਡਾ ਗਮਾਚ ਗਿਆ ਸੀ।
ਠੀਕ ਹੈ ਜੀ।
ਹਾਂ, ਅਤੇ ਜਾਣੀ ਬਾਜੀ ਫਿਰ ਬੇਗੇ ਦੀ ਸੀ ਲਗਾਤਾਰ ਤਿੰਨ ਸਾਲ ਜਿੱਤੀ।
ਹਾਂਜੀ।
ਹੂੰ।
ਠੀਕ। ਕਿਹੜੀ ਨਸਲ 'ਚੋਂ ਸੀ ਜੀ ਉਹ ਕਬੂਤਰ?
ਉਹ ਪਿਓ ਦਾ ਧੰਨੇ ਵਾਲਾ ਸੀ, ਕਬੂਤਰੀ ਬਾਈ ਵਿੱਕੀ ਤੋਂ ਲਿਆਂਦੀ ਵੀ ਸੀ।
ਹਾਂਜੀ। ਠੀਕ ਹੈ ਜੀ।
ਹਾਂ।
ਕੂ ਨਾਂ ਕਿਹਨੇ ਰੱਖਿਆ ਸੀ ਉਹਦਾ ਬੰਬ?
ਉਹ ਤੇਜੂ ਬੁੜਾ ਹੁੰਦਾ ਸੀ ਕੰਮੇ ਜਾਣੇ ਦਾ, ਉਧਰ ਫਰੀਦਕੋਟ ਕੋਲੇ।
ਹਾਂਜੀ। ਠੀਕ ਹੈ ਜੀ।
ਜਦੋਂ ਅਸੀਂ ਉਧਰਲੇ ਬਾਜੀ ਛੱਡ ਰਹੇ, ਢਿੰਮਾਂ ਵਾਲੀ ਛੱਡਿਆ ਸੀ ਉਹ।
ਹਾਂਜੀ।
ਢਿੰਮਾਂ ਵਾਲੀ ਉਹਨੇ ਪੰਜ ਵਜੇ ਜਹਾਰਾ ਮੈਦਾਨ ਸਾਫ਼ ਕਰਕੇ ਤੇ ਅੱਠ ਵਜੇ ਬੈਠਾ।
ਠੀਕ ਹੈ ਜੀ।
ਉੱਥੇ ਉਹਨੇ ਤਾਂ ਰਹਿ ਕਹਿੰਦਾ ਵੀ ਐਂ ਕਰਕੇ ਨਾ ਦੁਨੀਆ ਇਕੱਠੀ ਕਰਕੇ ਛੱਡਣ ਵਾਲਾ ਕਬੂਤਰ ਆ, ਵੀ ਜੇ ਦੁਨੀਆ ਦਾ ਪੂਰਾ ਇਕੱਠ ਹੋਵੇ ਨਾ, ਉੱਦਾਂ ਹੀ ਛੱਡਣ ਵਾਲਾ ਕਬੂਤਰ ਇਹ।
ਹਾਂਜੀ। ਠੀਕ ਹੈ। ਹਾਂਜੀ।
ਉਹਨੇ ਤਾਂ ਸੀ ਉਹਦਾ ਨਾਂ ਕਈ ਵਾਰੀ ਫਿਰ ਇਕੱਲਾ ਇਕੱਲਾ ਜਿੱਤਿਆ ਸੀ ਉਹ ਜੀ।
ਠੀਕ।
ਚਾਰ ਪੰਜ ਘਰੇ ਵੀ ਬਹੁਤ ਉੱਡਦਾ ਸੀ, ਘਰੇ ਵੀ ਰੋਜ਼ ਦਿਨ ਹੀ ਛਪਾਉਂਦਾ ਸੀ।
ਹਾਂਜੀ। ਹਾਂਜੀ।
ਜਦੋਂ ਛੱਡਦੇ ਸੀ ਨਾ, ਦਿਨ ਹੀ ਛਪਾਉਂਦਾ, ਇੱਕ ਦੋ ਵਾਰੀ ਤਾਂ ਘਰੇ ਰਾਤ ਨੂੰ ਬਾਹਰ ਹੀ ਰਹਿ ਗਿਆ ਸੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ।
ਅਤੇ ਅਤੇ ਹੋਰ ਕਿਹੜੇ ਕਿਹੜੇ ਨਾਮ ਫਿਰ? ਮੋਟਰਸਾਈਕਲ ਹੋਰ ਕਿੱਥੇ ਕਿੱਥੇ ਜੀ?
ਮੋਟਰਸਾਈਕਲ ਵੀਰੇ ਵਿੱਚ ਫਿਰ ਬਾਹਲੇ ਜਿੱਤੇ ਆ, ਸੁਣ ਲਾ ਗੱਲ।
ਹਾਂਜੀ।
ਹੂੰ।
ਠੀਕ ਹੈ ਜੀ।
ਡਾਂਗੂ ਦੇ ਚਾਰ ਦਿਨ ਉੱਡੇ ਸੀ, ਉੱਥੇ ਜਿੱਤ ਗਏ, ਮੇਰੇ ਪਿੰਡ ਦੇ ਭਾਣਜੇ ਨੇ ਜਿੱਤ ਕੇ ਦਿੱਤਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਰੰਗੀਆਂ ਤੋਂ ਵੱਡੀ ਬਾਜੀ ਚੋਂ ਜਿੱਤਿਆ ਸੀ ਮੋਟਰਸਾਈਕਲ, ਅੰਕਰ ਤੋਂ, ਅਤੇ ਮਹਿੰਦੀਪੁਰ ਤੋਂ ਜਿੱਤਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇੱਕ ਕੱਦੋਂ ਵਾਲੇ ਮੁੰਡੇ ਵੀਰੇ ਨੂੰ ਉੱਧਰੋਂ ਜਿੱਤ ਕੇ ਦਿੱਤਾ ਸੀ।
ਠੀਕ ਹੈ ਜੀ। ਅਤੇ ਦੂਸਰਾ ਵੀ ਬਾਜੀਆਂ ਛੱਡਦੇ ਜੀ?
ਹਾਂ। ਹਾਂ ਹਾਂ ਦੂਸਰਾ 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 ਵੀਰੇ ਉਹ ਆ, ਉਹਦਾ ਸਾਡਾ ਬਾਈ ਬਹੁਤ ਸਿਆਣਾ ਵਿੱਕੀ ਸੀਗਾ।
ਦੂਸਰਾ ਕੀ ਤੋਂ ਸਿੱਖਿਆ ਜੀ ਫਿਰ? ਹਾਂਜੀ। ਹਾਂਜੀ।
ਹਾਂ, ਉਹਦੇ ਨਾਲ ਮਾੜੀ ਮੋਟੀ ਗੱਲਬਾਤ ਕਰਦੇ ਰਹਿੰਦੇ ਸੀ।
ਠੀਕ ਹੈ ਜੀ।
ਹਾਂ, ਅਤੇ ਮੈਂ ਉਹ ਜਾਣੀ ਬਾਈ ਨੇ ਘੱਟ ਛੱਡਿਆ, ਛੱਡਦਾ ਚੰਗਾ ਨਹੀਂ ਸਮਝਦਾ, ਕਹਿੰਦਾ ਕਿੱਥੇ ਮੱਥਾ ਮਾਰਾਂਗੇ, ਆਪਾਂ ਨੂੰ ਤਾਂ ਨਵਾਂ ਸ਼ੌਂਕ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਫਿਰ ਮੈਂ ਉੱਧਰ ਠਾੜ 'ਚ ਵੀ ਜਾਂਦਾ ਰਹਿੰਦਾ ਸੀ।
ਹਾਂਜੀ।
ਆਪਾਂ ਕੰਤੇ ਨਾਲ ਵੀ ਮੋੜੀਆਂ, ਅਤੇ ਬਿੰਦਰ ਬੌਰਿਆ ਗੰਗਰਿਆਂ ਦਾ, ਉਹਦੇ ਨਾਲ ਵੀ ਮੋੜੀਆਂ।
ਹਾਂਜੀ। ਠੀਕ ਹੈ। ਹਾਂਜੀ।
ਫਿਰ ਅਸੀਂ ਸਾਰਿਆਂ ਦੀਆਂ ਗੱਲਾਂ ਤੋਂ ਗੱਲਾਂ ਫੜਦਾ ਰਿਹਾ ਮੈਂ ਵੀ ਕਿਹੜਾ ਗੱਲ ਵਧੀਆ ਕਰਦਾ ਗਾ।
ਠੀਕ ਹੈ ਜੀ। ਹਾਂਜੀ।
ਉਹ ਫਿਰ ਸਾਰਿਆਂ ਦੇ ਵਿੱਚੋਂ ਜਿਹੜੀ ਚੀਜ਼ ਚੰਗੀ ਲੱਗਦੀ ਸੀ ਉਹ ਰੱਖ ਲੈਂਦੇ ਸੀ।
ਹਾਂਜੀ। ਠੀਕ ਹੈ ਜੀ।
ਹਾਂ, ਫਿਰ ਉਹ ਨਾ ਐਂ ਹੌਲੀ ਹੌਲੀ ਸਿੱਖੇ।
ਠੀਕ ਹੈ ਜੀ। ਅਤੇ ਜਿੱਦਾਂ
ਹਾਂ, ਵਿੱਚ ਫਿਰ ਚਾਰ ਚਾਰ ਦਿਨ, ਪੰਜ ਪੰਜ ਦਿਨ ਲਾਏ।
ਹਾਂਜੀ।
ਹੂੰ।
ਅਤੇ ਦੂਸਰ ਦੀ ਬਾਜੀ ਬਾਰੇ ਦੱਸੋ ਜੀ, ਕਿਸੇ ਬਾਜੀ ਬਾਰੇ।
ਦੂਸਰ ਦੀ ਬਾਜੀ ਤੱਕ ਕਰੀ ਬਈ ਉੱਥੇ ਬਾਹਲਾ ਮੈਂ ਚੜ ਗਿਆ ਸੀ ਆਪਣੇ ਧਾਰੇ ਵਾਲੇ।
ਕਿੱਥੇ? ਹਾਂਜੀ।
ਹਾਂ, ਪਹਿਲੇ ਦਿਨ ਸੀ ਚੁਰੰਜਾ ਕਬੂਤਰ ਉਦੋਂ, ਜਾਣੀ ਉਦੋਂ ਹਜ਼ਾਰ ਬਹੁਤ ਹੁੰਦਾ ਸੀ।
ਠੀਕ ਹੈ। ਹਾਂਜੀ। ਹਾਂਜੀ।
ਹਾਂ, ਉਹ ਹੋ ਗਈ ਪੰਜ ਛੇ ਦੀ ਗੱਲ।
ਠੀਕ ਹੈ ਜੀ।
ਅਤੇ ਦੂਜੇ ਦਿਨ ਪੰਜ ਹੀ ਸੁੱਟੇ, ਪੰਜ ਸੁੱਟੇ ਅਤੇ ਦੋ ਤਿੰਨ ਬਹਿ ਗਏ ਮੰਨ, ਤਿੰਨ ਬਹਿ ਗਏ, ਦੋ ਦਾ ਕੰਮ ਚੱਲ ਪਿਆ।
ਹਾਂਜੀ। ਹਾਂਜੀ।
ਇੱਕ ਸਾਈ ਨੇ ਮੋੜਿਆ ਸੀ ਪੱਖੀ ਵਾਲੇ ਨੇ, ਇੱਕ ਸਾਡੀ ਕਬੂਤਰੀ ਸੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਅਤੇ ਉਹ ਮੈਂ ਚੱਲੀ ਗਿਆ, ਚੱਲੀ ਗਿਆ ਤਾਂ ਕਬੂਤਰ ਐਂ ਤੁਰੇ ਫਿਰਨ ਬਸ ਇੱਕ ਦੂਜੇ ਦੇ ਮਗਰ ਮੂਹਰੇ ਐਂ, ਜਾਣੀ ਦੋ ਇੰਨਾ ਫਰਕ ਸੀ ਬਸ ਅਮੀਰ ਜਿੰਨਾ।
ਹਾਂਜੀ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਹਾਂ, ਅਤੇ ਅਬ ਮਗਰ ਹੀ ਆਪਣੀ ਕਬੂਤਰੀ ਉਹਦੇ ਤੁਰੇ ਹੋਏ, ਕਬੂਤਰ ਮੂਹਰੇ ਫਿਰੇ, ਆਪਣੀ ਕਬੂਤਰੀ ਉਹਦੇ ਮਗਰ ਤੁਰੇ।
ਹਾਂਜੀ। ਹਾਂਜੀ।
ਹਾਂ, ਮੈਨੂੰ ਐਂ ਗਿਆ, ਮੈਂ ਕਿਹਾ ਵੀ ਬਾਜੀ ਵੀ ਆਪਾਂ ਜਿੱਤ ਲਾਂਗੇ।
ਹਾਂਜੀ।
ਹਾਂ, ਜਾਣੀ ਤਿਲਕਣ ਬਾਜੀ ਹੋਈ ਜਾਂਦੀ।
ਠੀਕ ਹੈ ਜੀ।
ਹਾਂ, ਤਿੰਨ ਵੱਜ ਗਏ, ਤਿੰਨ ਵੱਜ ਗਏ, ਉਹ ਕਬੂਤਰੀ ਐਂ ਮੂਹਰੇ ਬਹਿ ਗਈ ਟੈਲੀਵਿਜ਼ਨ 'ਤੇ, ਆਪਣਾ ਕਬੂਤਰ ਉਹਦੇ ਉੱਤੇ ਹੀ ਬਹਿ ਗਈ ਜਾ ਕੇ।
ਹਾਂਜੀ। ਠੀਕ ਹੈ ਜੀ।
ਇੱਥੇ ਹਾਰ ਜਿੱਤ ਹੋਈ।
ਠੀਕ ਹੈ ਜੀ।
ਹਾਂ।
ਅਤੇ ਹੋਰ ਜਿੱਦਾਂ ਜੀ ਕਿਸੇ ਤੁਹਾਡੀ ਜਸਵੀਰ ਬਾਦਲ ਜੀ ਉਹਨਾਂ ਨਾਲ ਵੀ ਬਾਜ਼ੀਆਂ ਲੱਗੀਆਂ ਜੀ?
ਹਾਂ ਹਾਂ, ਜਸਵੀਰ ਨਾਲ ਜੀ, ਉਹ ਮੇਰੇ ਨਾਲ ਪੰਜ ਪੰਜ ਹਜ਼ਾਰ ਰੁਪਈਆ ਉਹਨੇ ਲਾਇਆ ਸੀ ਕਹਿੰਦਾ, ਉਹ ਵੀ ਉਹਨੂੰ ਜਿੱਤ।
ਹਾਂਜੀ। ਠੀਕ, ਕਿੱਥੇ ਦੀ ਗੱਲ ਹੈ ਜੀ ਇਹ?
ਇਹ ਬੌਰੂ ਦੇ ਪਿੰਡ ਕਿੰਗਰੇ, ਉਹ ਸਾਦਕ ਕੋਲੇ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਵੀ ਉਦੋਂ ਪੰਜ ਹਜ਼ਾਰ ਜਿੱਤ ਰਿਹਾ ਸੀ।
ਠੀਕ ਹੈ ਜੀ।
ਹਾਂ, ਜਾਣੀ ਉਹਨੇ ਤਿੰਨ ਦੂਸਰਾਂ ਛੱਡੀਆਂ ਜਸਵੀਰ ਨਾਲ।
ਹਾਂਜੀ।
ਇੱਕ ਗੇਰੀ ਵੰਡੀ ਸੀ ਜਿਹੜੀ ਜਸਵੀਰ ਦੀ ਚੰਗੀ ਸੀ ਉਹ ਚਲੀ ਗਈ, ਜਿਹੜੀ ਮਾੜੀ ਸੀ ਉਹ ਬੈਠਾ ਨਾਲ ਸਾਡਾ ਬੱਚਾ ਫਿਰਦਾ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਤੇ ਫਿਰ ਉਹ ਕਹਿੰਦਾ ਐਂ ਕਰਕੇ ਬਾਜੀ ਸਾਂਝੀ ਕਰ ਲਓ, ਫਿਰ ਕਰ ਲਈ ਸੀ।
ਹਾਂਜੀ। ਠੀਕ ਹੈ।
ਫਿਰ ਉਹ ਮੈਨੂੰ ਟੱਕਰਿਆ ਸੀ ਡਾਂਗਾ, ਉੱਥੇ ਹਰ ਗਿਆ ਸੀ।
ਹਾਂਜੀ। ਠੀਕ ਹੈ।
ਫਿਰ ਉਹ ਮੀਹੇ ਹਰ ਗਿਆ ਹੈ।
ਹਾਂਜੀ।
ਜਾਣੀ ਆਈਂ ਦੋ ਤਿੰਨ ਦੂਸਰਾਂ ਛੱਡੀਆਂ, ਤਿੰਨ ਤਿੰਨ ਗੇਰੀ ਹਰ ਗਿਆ ਸਾਡੇ ਥੱਲੇ।
ਹਾਂਜੀ। ਠੀਕ ਹੈ ਜੀ।
ਹਾਂ
ਅਤੇ ਇੱਦਾਂ ਜੀ ਕਬੂਤਰਬਾਜੀ 'ਚ ਜ਼ਿਆਦਾ ਨਸਲ ਜ਼ਰੂਰੀ ਹੈ ਜਾਂ ਸਾਂਭ ਪਾਣੀ ਜ਼ਰੂਰੀ ਹੈ ਜੀ?
ਵੀਰੇ, ਖੇਡ ਵੀ ਜ਼ਰੂਰੀ ਆ, ਨਸਲ ਵੀ ਜ਼ਰੂਰੀ ਆ।
ਹਾਂਜੀ।
ਉਸ ਵੇਲੇ ਤੰਦਰੁਸਤੀ ਬਾਹਲੀ ਹੁੰਦੀ ਸੀ, ਠੀਕ ਆ।
ਹਾਂਜੀ।
ਹੁਣ ਨਾ ਕਬੂਤਰਾਂ ਦੇ ਵਿੱਚ ਵਾਇਰਸ ਬਾਹਲੇ ਹੋਏ ਆ, ਹੁਣ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ, ਘਰੇ ਬਥੇਰੇ ਉੱਡਦੇ ਆ, ਬਾਹਰ ਜਾ ਕੇ ਉਦੋਂ ਬਹਿ ਜਾਂਦੇ ਆ।
ਹਾਂਜੀ। ਹਾਂਜੀ। ਕਾਰਨ ਕੀ ਮੰਨਦੇ ਹੋ ਤੁਸੀਂ ਵਾਇਰਸ ਆਉਣ ਦਾ ਜ਼ਿਆਦਾ?
ਵਾਇਰਸ ਹੁਣ ਇਉਂ ਆ, ਖਾਣਾ ਦਾਣਾ ਜਦੋਂ ਮਾੜਾ ਹੋ ਗਿਆ ਵੀਰੇ, ਅਤੇ ਫਿਰ ਉਹੀ ਉਹ ਖਾਂਦੇ ਜਿਹੋ ਜਿਹਾ ਆਪਾਂ ਖਾਂਦੇ ਹਾਂ।
ਹਾਂਜੀ। ਹਾਂਜੀ।
ਅਤੇ ਐਂ ਕਰਕੇ ਨਾ ਹੁਣ ਪਤਾ ਨਹੀਂ ਲੱਗਦਾ, ਘਰੇ ਕਬੂਤਰ ਬਹੁਤ ਉੱਡਦਾ ਹੁੰਦਾ, ਬਾਹਰ ਉਹਦੇ ਬਹਿ ਜਾਂਦਾ। ਹੁਣ ਤਾਂ ਕਹਿ ਕਹਿ ਕੇ ਬਾਜ਼ੀਆਂ ਜਿੱਤ ਲੈਂਦੇ ਸੀ, ਠੀਕ ਆ।
ਠੀਕ। ਹਾਂਜੀ।
ਅਸੀਨੀ ਵਾਲ ਇੱਥੇ ਨੇੜੇ ਆ ਪਿੰਡ ਨਾਲ ਦਾ ਹੀ, ਇੱਥੇ ਜਾਣੀ ਰਿਕਾਰਡ ਬਣਾਇਆ, ਨੌ ਸਾਲ ਜਿੱਤੀ ਬਾਜੀ ਮੈਂ।
ਹਾਂਜੀ। ਹਾਂਜੀ।
ਹਾਂ,
ਠੀਕ ਹੈ ਜੀ।
ਤਿੰਨ ਸਾਲ ਤਾਂ ਨਾ ਫਿਰ ਮੁੰਡੇ ਨੇ ਉਹ ਉਹ ਜਿਹੜਾ ਤੀਜਾ ਕੱਪ ਉਧਰ ਪਿੱਤਲ ਦਾ, ਇਹ ਉਹਨਾਂ ਨੇ ਫਿਰ ਕਹਿੰਦੇ ਵੀ ਜਿਹੜਾ ਤਿੰਨ ਸਾਲ ਦੇ ਤਾਂ ਤੀਜੇ ਸਾਲ ਲਈ ਧਰਿਆ ਸੀ, ਵੀ ਜਿਹੜਾ ਬਿਨਾਂ ਸਾਂਝੀ ਤੋਂ ਤਿੰਨ ਸਾਲ ਜਿੱਤੂ।
ਹਾਂਜੀ। ਹਾਂਜੀ। ਹਾਂਜੀ।
ਫਿਰ ਮੈਂ ਸਾਂਝੀ ਨਹੀਂ ਕੀਤੀ ਤਿੰਨ ਸਾਲ।
ਠੀਕ। ਹਾਂਜੀ।
ਇਹਨਾਂ ਨੇ ਆਹ ਪ੍ਰੋ ਕੱਪ ਦਿੱਤਾ ਸੀ। ਜਾਣੀ ਇੱਥੇ ਹਰਾਉਣ ਵਾਲੀ ਦੁਨੀਆ ਬਹੁਤ ਆਈ, ਜਿੰਨੀ ਪੰਜਾਬ ਦੇ ਦੁਨੀਆ ਸਾਰੀ ਹਰਾਉਣ ਵਾਲੀ ਆ ਗਈ ਸੀ ਇੱਥੇ, ਪਰ ਇੱਥੇ ਨਹੀਂ ਕਿਸੇ ਤੋਂ ਕੰਮ ਲੋਟ ਆਇਆ।
ਹਾਂਜੀ। ਠੀਕ ਹੈ ਜੀ।
ਹੂੰ।
ਅਤੇ ਜਿੱਦਾਂ ਕਿਸੇ ਨਵੇਂ ਕਬੂਤਰਬਾਜੀ ਨੂੰ ਜੇ ਕਬੂਤਰ ਸਾਂਭਣਾ ਹੋਵੇ ਜੀ, ਅਤੇ ਕੀ ਕੀ ਮਤਲਬ ਡਾਈਆਂ ਦੇ ਘਰੇ ਕੀ ਕੀ ਦੇਖਣਾ ਚਾਹੀਦਾ ਜੀ, ਕੀ ਕੀ ਨੋਟਿਸ ਕਰਨਾ ਚਾਹੀਦਾ ਜੀ?
ਹਾਂ ਹਾਂ। ਤਾਂਹੀਆਂ ਤਾਂ ਵੀ ਜਦੋਂ ਥੱਲੇ ਰਹਿੰਦੇ ਨਾ ਆ, ਫਿਰ ਸਾਰਾ ਕੁਛ ਨੋਟ ਕਰਦੇ ਆ ਕਬੂਤਰ ਦਾ ਵੀ ਕੀ ਕਰਦਾ ਇਹ, ਕਿਵੇਂ ਬਹਿੰਦਾ, ਠੀਕ ਹੈ।
ਹਾਂਜੀ। ਠੀਕ। ਹਾਂਜੀ। ਠੀਕ ਹੈ।
ਹਾਂ
ਜਿੱਦਾਂ ਕਬੂਤਰ ਬਹਿ ਬਹਿ ਗਿਆ ਜੀ ਆ ਕੇ, ਫਿਰ ਕੀ ਉਹਦੇ 'ਚ ਦੇਖਣਾ ਚਾਹੀਦਾ?
ਹਾਂ, ਬਹਿ ਕੇ ਜਿਵੇਂ ਥੋੜ੍ਹੇ ਘਣੇ ਚਿਰ ਬਾਅਦ ਕਬੂਤਰ ਨੂੰ ਜਾਣੀ ਪਾਣੀ ਪੀ ਕੇ ਪਾਣੀ ਹਾਜ਼ਮ ਕਰਨਾ ਚਾਹੀਦਾ।
ਹਾਂਜੀ।
ਜਿਹੜਾ ਕਬੂਤਰ ਹਾਜ਼ਮ ਨਹੀਂ ਨਾ ਬਾਹਲਾ ਚਿਰ ਕਰਦਾ, ਉਹਦਾ ਵੀ ਬਾਜੀ ਫਿਰ ਜਿੱਤਣੀ ਮੁਸ਼ਕਿਲ ਹੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੂੰ
ਅਤੇ ਅਤੇ ਨਵੇਂ ਕਬੂਤਰਬਾਜ਼ਾਂ ਨੂੰ ਦੱਸੋ ਜੀ ਇੱਦਾਂ ਡੀਵਾਰਮਿੰਗ ਬਾਰੇ, ਡੀਵਾਰਮਿੰਗ ਕਿਹੜੀ ਵਾਰ?
ਹੂੰ। ਨਹੀਂ ਬਾਰ ਵੀਰੇ ਹੁਣ ਤਾਂ ਨਾ ਪੁੱਛਣਾ ਹੁੰਦਾ, ਬਾਹਲੇ ਕਿਸਮਾਂ ਦੇ ਕਰਦੇ, ਕੋਈ ਕਿਹੋ ਜਿਹੀਆਂ ਗੋਲੀਆਂ ਬਾਹਰਲੀਆਂ ਦੇਈ ਜਾਂਦਾ, ਕੋਈ ਕਿਹੋ ਜਿਹੀਆਂ ਦੇਈ ਜਾਂਦਾ, ਠੀਕ ਆ।
ਹਾਂਜੀ। ਅਤੇ ਪਹਿਲਾਂ ਤੁਸੀਂ ਦਿੰਦੇ ਸੀ ਜੀ?
ਪਹਿਲਾਂ ਤਾਂ ਅਸੀਂ ਪੇਪਰਾਂ 'ਚ ਹੀ ਨਹੀਂ ਦਿੰਦੇ ਹੁੰਦੇ ਸੀ।
ਹਾਂਜੀ।
ਹਾਂ, ਬ-
ਕਿੱਦਾਂ ਇਹ ਤਰੀਕਾ ਦੇਣ ਦਾ?
ਬਸ ਉਦੋਂ ਤਾਂ ਬਾਈ ਗੱਲ ਸੁਣ ਲੈ ਜਰਾ ਵੀ ਪਾਣੀ 'ਚ ਪਾ ਕੇ ਨਾ, ਜਿਵੇਂ ਕਹਿੰਦਾ ਇੱਕ ਢੱਕਣ ਉਹ ਸ਼ੀਸ਼ੀ ਦਾ ਹੁੰਦਾ, ਵੀ ਛੇ ਕਬੂਤਰਾਂ ਨੂੰ ਦੇ ਦੇਣਾ, ਛੇ ਨਲਕਿਆਂ 'ਚ ਪਾ ਕੇ ਦੇ ਦਿੰਦੇ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ,
ਠੀਕ ਹੈ।
ਹੁਣ ਤਾਂ ਕੋਈ ਬਾਹਰਲੀਆਂ ਗੋਲੀਆਂ ਜਾਂ ਕੋਈ ਡਾਕਟਰ ਪਲੱਸ ਦੇਈ ਜਾਂਦਾ, ਠੀਕ ਆ।
ਹਾਂਜੀ।
ਹਾਂ, ਹੁਣ ਫਿਰ ਇੱਕ ਡਾਕਟਰ ਹਟ ਗਈ, ਇੱਕ ਹੋਰ ਹੱਡੀ ਜਿਹੀ ਵਾਲੀ ਆ ਗਈ, ਹੁਣ ਤਾਂ ਦੇਈ ਜਾਂਦੇ ਜਾਣੀ ਦੀ।
ਹਾਂਜੀ।
ਹੁਣ ਕਬੂਤਰਾਂ ਦੇ ਮੜੱਪ ਵੀ ਇਉਂ ਲਾ ਲਾ ਵੀ ਬਹੁਤ ਘੱਟ ਨਿਕਲਦੇ ਆ, ਠੀਕ ਆ।
ਹਾਂਜੀ। ਠੀਕ।
ਜਿਹਦੇ ਨਿਕਲਦੇ ਤਾਂ ਪੂਰੇ ਨਿਕਲਦੇ, ਨਹੀਂ ਲੋਕਾਂ ਦੇ ਨਿਕਲਦੇ ਨਹੀਂ, ਗੱਲ ਪਤਾ ਨਹੀਂ ਕੀ ਆ।
ਹਾਂਜੀ। ਹਾਂਜੀ।
ਹੁਣ ਪੈਂਦੇ ਘੱਟ ਆ, ਹੁਣ ਲੋਕ ਸਾਂਭਦੇ ਵਾਹਲਾ ਗੇ, ਸਰੋਂ ਸਰੋਂ ਪਾਈ ਜਾਂਦੇ ਰਹਿੰਦੇ ਆ, ਸਰੋਂ ਨੂੰ ਵੀ ਘੱਟ ਪੈਂਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ, ਅੱਗੇ ਤਾਂ ਨਾ ਬਾਹਲੇ ਪੈਂਦੇ ਹੁੰਦੇ ਸੀ, ਲੋਕਾਂ ਦੇ ਖੁੱਡੇ ਕੱਚੇ ਕੁੱਚੇ ਹੁੰਦੇ ਸੀ, ਹੁਣ ਤਾਂ ਹਰੇਕ ਦੇ ਚੰਗੇ ਤੋਂ ਚੰਗਾ ਖੁੱਡਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ।
ਅਤੇ ਜਿੱਦਾਂ ਹੁਣ ਕਬੂਤਰ ਜਿਹੜੇ ਬਾਜ਼ੀਆਂ 'ਚ ਤੁਰ ਜਾਂਦੇ ਆ ਜੀ, ਉਹਨਾਂ ਦਾ ਤੁਸੀਂ ਕੀ ਕਾਰਨ ਮੰਨਦੇ ਹੋ ਜੀ ਵੀ ਨਸਲੋਂ ਮਾੜੇ ਹੁੰਦੇ ਆ ਜਾਂ?
ਹਾਂ, ਵੀ ਬਸ ਨਸਲ 'ਚ ਹੀ ਹੁੰਦੀ ਹੈ, ਠੀਕ ਆ।
ਹਾਂਜੀ।
ਬਾਕੀ ਕੁਛ ਨਾ ਕੁਛ ਕਦੇ ਜਿੱਤੇ ਵੀ ਬਾਜ਼ੀਆਂ ਤੁਰ ਜਾਂਦੇ, ਉਹਦੇ ਮੱਥੇ ਦੀ ਤਕਦੀਰ ਵੀ ਭਿੜਦੀ ਹੈ ਨਾਲ।
ਹਾਂਜੀ।
ਹਾਂ, ਜੇ ਕਿਸਮਤ 'ਚ ਜਿੱਤਣਾ ਹੋਵੇ ਨਾ, ਫੇਰ ਕਾਹਨੂੰ ਮਿਲਦੇ, ਤਾਂ ਬਾਜ਼ੀਆਂ ਛੱਡੇ ਭੱਜ ਜਾਂਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹੂੰ।
ਅਤੇ ਮਿੱਕੀ ਉਸਤਾਦ ਨਾਲ ਤੁਹਾਡਾ ਕਿੱਦਾਂ ਮਤਲਬ ਮੁਲਾਕਾਤ ਹੋਈ ਸੀ ਜੀ ਪਹਿਲਾਂ?
ਬਸ ਇੱਧਰ ਬਾਈ ਹੁਣੀ ਬਾਜ਼ੀਆਂ ਛੱਡਦੇ ਸੀ, ਬਾਜ਼ੀਆਂ ਛੱਡਦੇ ਕਰਕੇ ਰੈਂਕੋਟਲੇ ਰੂੜੇ ਨਾਲ ਜਾਣਾ ਸੀ, ਰੂੜੇ ਤੋਂ ਮੇਰੇ ਨਾਲ ਜਾਣ ਪਛਾਣ ਹੋ ਗਈ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ,
ਠੀਕ ਹੈ। ਅਤੇ
ਹੁਣ ਤਾਂ ਅਸੀਂ ਐਂ ਲਾ ਲਾ ਵੀ ਪੰਜਵੇਂ ਸੱਤਵੇਂ ਦਿਨ ਮਿਲਦੇ ਰਹਿੰਦੇ ਹਾਂ, ਕਿਉਂਕਿ ਬਾਈ ਨੇ ਕੁੱਤੇ ਵੀ ਰੱਖੇ ਹੋਏ ਆ।
ਸ਼ਿਕਾਰੀ ਕੁੱਤੇ।
ਹਾਂ, ਸ਼ਿਕਾਰੀ ਕੁੱਤੇ ਭਜਾਉਣ ਹੋ ਸਕਦਾ ਵੀਹ ਤਰੀਕ ਨੂੰ ਵੀ ਇਕੱਠੇ ਹੋ ਜਾਈਏ।
ਹਾਂਜੀ। ਠੀਕ ਹੈ ਜੀ।
ਹਾਂ, ਫਿਰ ਕੁੱਤਾ ਸਾਨੂੰ ਵੀ ਸ਼ੌਂਕ ਹੈ, ਜਦੋਂ ਕਦੇ ਇੱਧਰ ਬਾਈ ਭਜਾਉਣ ਆਉਂਦਾ, ਬਾਈ ਦੱਸ ਦਿੰਦਾ ਵੀ ਅੱਜ ਆਉਣਾ ਵਾ, ਫਿਰ ਅਸੀਂ ਉੱਥੇ ਚਲੇ ਜਾਂਦੇ ਹਾਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੂੰ।
ਠੀਕ ਹੈ ਜੀ। ਹੋਰ ਕੋਈ ਜਿੱਦਾਂ ਆਪਾਂ ਕਬੂਤਰ ਦਾ ਨਾਂ ਰੱਖ ਦਿੰਦੇ, ਹੋਰ ਵੀ ਕੋਈ ਕਬੂਤਰ ਸੀ ਜਿੱਦਾਂ ਬੰਬ ਸੀ ਕਬੂਤਰ?
ਨਹੀਂ ਵੀਰੇ, ਹੋਰ ਅਸੀਂ ਨਹਾ ਨਹੀਂ, ਬਹੁਤ ਘੱਟ ਹੀ ਧਰੇ ਆ, ਠੀਕ ਆ।
ਹਾਂਜੀ। ਹਾਂਜੀ।
ਹਾਂ, ਉਸੇ ਦਿਨ ਉਹ ਬੁੜੇ ਨੇ ਧਰਤਾ ਸੀ।
ਹੋਰ ਕੋਈ ਬਾ ਕਬੂਤਰ ਜ਼ਿਆਦਾ ਬਾਜ਼ੀਆਂ ਜਿੱਤਿਆ ਹੋਵੇ ਤੁਹਾਡਾ?
ਬਾਜ਼ੀਆਂ ਤਾਂ ਵੀਰੇ ਬਹੁਤ ਉਹ ਸਾਲ ਤਾਂ ਨਾ ਬਾਹਲੀਆਂ ਜਿੱਤੇ ਬੰਬ ਤੋਂ, ਮਗਰ ਜਦੋਂ ਬੰਬ ਜਿਹੜੇ ਸਾਲ ਗਵਾਚ ਗਿਆ, ਉਹ ਸਾਲ ਬਾਹਲੀਆਂ ਬਾਜ਼ੀਆਂ ਉਹ ਜਿੱਤੇ ਆ।
ਹਾਂਜੀ। ਠੀਕ ਹੈ ਜੀ।
ਹੂੰ ਹੂੰ। ਉਹ ਸਾਲ ਬਾਹਲੀਆਂ ਬਾਜ਼ੀਆਂ ਜਿੱਤੇ ਆ, ਠੀਕ ਆ।
ਹਾਂਜੀ।
ਉਹ ਚਾਰ ਚਾਰ ਆਏ ਬਾਜ਼ੀਆਂ ਕਬੂਤਰ ਜੀ ਜਿੱਤ ਜਾਂਦਾ, ਠੀਕ ਆ।
ਠੀਕ ਹੈ ਜੀ।
ਹਾਂ,
ਅਤੇ ਹੋਰ ਕਿਹਨਾਂ ਕਿਹਨਾਂ ਨਾਲ ਹੁਣ ਸਹਿਚਾਰ ਹੈ ਜੀ ਤੁਹਾਡਾ?
ਬਲ ਦਲਵਿੰਦਰ ਨਾਲ, ਬਾਈ ਨਾਲ, ਉਹ ਤੇ ਮੁੰਡੇ ਮਹਿਣਾ ਚੌਂਕ ਵਾਲੇ ਬਿੱਲੇ ਵਰਗੇ ਆ ਅਤੇ ਤਾਰੀ ਕੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਮੁੰਡੇ ਸੋਨੂ ਹੋਣੀ ਆ, ਗਗਨੇ ਹੋਣੀ ਆ, ਆਪਣੇ ਆਪ ਦੇ ਹੀ ਬੰਦੇ ਖਾਸ ਉਹਨਾਂ ਨਾਲ ਹੀ ਬਾਹਲਾ, ਜਾਣੀ ਹੋਰ ਲੰਮਾ ਆਪਣਾ ਹੈ ਨਹੀਂ, ਆਪਦੇ ਬੰਦੇ ਨੇ ਮੇਰਾ ਸਹਿਜਾਰਾ, ਹੋਰ ਦੂਜਾ ਬਾਹਲਿਆਂ ਨਾਲ ਨਹੀਂ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੂੰ।
ਇੱਕ ਬਾਈ ਜੋਤ ਹਿੱਸੋਵਾਲ ਨੇ ਵੀ ਤੁਹਾਡਾ ਜ਼ਿਕਰ ਕੀਤਾ ਜੀ ਉਹਨਾਂ ਦੇ ਇੰਟਰਵਿਊ 'ਚ ਕਿ ਉਹਨਾਂ ਨੇ ਤੁਹਾਡੇ ਤੋਂ ਵੀ ਸਿੱਖਿਆ ਜੀ।
ਹਾਂ ਹਾਂ ਵੀਰੇ, ਮੈਂ ਉੱਥੇ ਰਹਿੰਦਾ ਸੀ ਉਹਦੇ ਨਾਲ ਜਾਣੀ ਵਧੀਆ ਆਪਣੀ ਪੂਰੀ ਯਾਰੀ ਆ, ਹੁਣ ਵੀ ਹੁਣ ਵੀ ਯਾਰੀ, ਇਹੋ ਜਿਹੀ ਗੱਲ ਨਹੀਂ।
ਹਾਂਜੀ। ਹਾਂਜੀ।
ਹਾਂ, ਪੂਰੀ ਯਾਰੀ ਹੈ ਜਾਣੀ ਵਧੀਆ।
ਠੀਕ ਹੈ ਜੀ।
ਹਾਂ, ਮੈਂ ਉੱਥੇ ਜਾਣੀ ਦੀ ਜਾਂਦਾ ਹੁੰਦਾ ਸੀ ਉਹ ਤਾਂ ਉਹਨਾਂ ਦੇ ਕੋਲੇ।
ਹਾਂਜੀ।
ਹਾਂ, ਉੱਥੇ ਸਾਂਭੀ ਜਾਂਦਾ ਸੀ, ਉੱਥੇ ਰਹਿ ਰੂ ਪੈਂਦੇ ਸੀਗੇ।
ਠੀਕ ਹੈ ਜੀ। ਹਾਂਜੀ।
ਹਾਂ, ਫਿਰ ਉੱਥੋਂ ਦੇਖਦੇ ਰਹਿੰਦੇ ਸੀ, ਆਪਾਂ ਕਿਹੜਾ ਲੁੱਕ ਰੱਖਦੇ ਸੀ।
ਠੀਕ ਹੈ ਜੀ।
ਹਾਂ ਹਾਂ।
ਅਤੇ ਹੁਣ ਕਬੂਤਰਬਾਜ਼ਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਨਹੀਂ ਵੀਰੇ, ਆਪਾਂ ਤਾਂ ਕਿਸੇ ਨੂੰ ਕੀ ਸੁਨੇਹਾ ਦੇਣਾ, ਹੁਣ ਤਾਂ ਅੱਜ ਕੱਲ੍ਹ ਸਭ ਹੀ ਸਿਆਣਾ।
ਹਾਂਜੀ। ਠੀਕ ਹੈ ਜੀ।
ਹਾਂ,
ਉਹ ਵੀ ਬਾਈ ਦੇ ਕਬੂਤਰਾਂ ਦਾ ਕਰੋ ਸ਼ੌਂਕ। ਕਰੋ ਜੀ ਸ਼ੌਂਕ। ਕਿਹੜੀ ਨਸਲ ਹੈ ਜੀ ਇਹ?
ਇਹ ਵੀ ਰਾਜ ਨਾਲ ਆ।
ਰਾਜਨ ਵਾਲੇ ਜੀ।
ਹਾਂ ਹਾਂ।
ਕਰੋ ਬਈ ਸ਼ੌਂਕ।
ਤੈਨੂੰ ਅੱਖਾਂ ਦਿਖਾਉਣੇ ਦੋ, ਫਿਰ ਦੂਜੇ ਤੈਨੂੰ ਫੜਨੇ ਕਬੂਤਰ, ਤੈਨੂੰ ਅੱਖਾਂ ਦੇ ਕਰਾਉਣ ਦਰਸ਼ਨ ਆਈ ਇੱਕ ਵਾਰੀ।
ਹਾਂਜੀ। ਹਾਂਜੀ।
ਉਹਨਾਂ ਹਾਂ, ਉਹਨਾਂ ਦੇ ਨਾ ਅੱਖਾਂ ਦੇ ਮਾੜੀ ਮਾੜੀ ਹੌਲੀ ਹੌਲੀ ਬੱਚਾ ਜੇ ਥੋੜ੍ਹੇ ਥੋੜ੍ਹੇ ਨੇ ਐਂ ਟੀਰ ਪਾ ਜਾਣੇ ਆ।
ਕਰੋ ਬਈ ਸ਼ੌਂਕ। ਹਾਂਜੀ। ਇਹ ਕਿਹੜੀ ਨਸਲ ਹੈ ਜੀ?
ਇਹ ਟੀਰਾ ਕਬੂਤਰ ਆਪਣਾ ਵਧੀਆ ਮਸ਼ਹੂਰ ਹੋਇਆ ਸੀ।
ਹਾਂਜੀ। ਠੀਕ ਹੈ ਜੀ।
ਹਾਂ, ਬਹੁਤ ਚੰਗੇ ਉੱਡਿਆ ਕਬੂਤਰ ਉਹ।
ਬਹੁਤ ਵਧੀਆ ਜੀ।
ਹਾਂ, ਸਾਰੇ ਭੈਣ ਭਰਾਵਾਂ ਦੀਆਂ ਅੱਖਾਂ ਕੱਢ ਜਾਂਦੇ ਆ।
ਹਾਂਜੀ।
ਦੂਜੇ ਥੋੜ੍ਹੇ ਤੋਂ ਵੱਡੇ ਹੋਣਗੇ, ਛੋਟਾ ਬੱਚਾ ਉਹ ਪੂਰਾ ਵੱਧ ਅੱਖਾਂ ਦਿਖਾਉਂਦੇ ਹੋਣ।
ਠੀਕ ਹੈ ਜੀ।
ਇਹ ਥੋੜਾ ਜਿਹਾ ਸਿਆਣ ਯਾਦ ਹੈ ਜੀ ਅੱਖਾਂ ਬੰਦ ਹੋਈ।
ਕਰੋ ਬਈ ਸ਼ੌਂਕ, ਬਹੁਤ ਵਧੀਆ ਅੱਖਾਂ ਨੇ ਜੀ। ਇਹ ਵੀ ਉਹੀ ਨਸਲ ਹੈ ਜੀ?
ਹਾਂ ਜੀ, ਉਹੀ ਹੈ ਨਸਲਾਂ ਇਹ ਸਾਰਿਆਂ ਦੇ।
ਹਾਂਜੀ, ਠੀਕ ਹੈ ਜੀ। ਜਿਹੜਾ ਬੰਬ ਕਬੂਤਰ ਸੀ ਉਹਦੀ ਨਸਲ ਹੈ ਹੁਣ ਜੀ?
ਹਾਂ, ਉਹ ਕਬੂਤਰ ਹੈਗੇ ਜਿਹੜੀ ਸਾਡੀ ਮੋਟਰਸਾਈਕਲ ਦੀ ਸੀ ਨਾ, ਆਪਣਾ ਕੋਈ ਚੇਲਾ ਮਾਰ ਕੇ ਲੈ ਗਿਆ, ਉੱਤੇ ਕਬੂਤਰ ਹੈਗਾ ਉਹਨਾਂ ਚੋਂ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਕਬੂਤਰ ਦੋ ਆ ਗਏ ਸਾਡੇ ਕੋਲ, ਉੱਪਰ ਕਬੂਤਰ ਹੈ ਹੈਗਾ, ਕਬੂਤਰ ਮੁੰਡੇ ਲੈ ਕੇ ਗਏ ਵਾ ਭੱਜੇ।
ਹਾਂਜੀ। ਇਹ ਰੱਤੇ ਕਿਹੜੀ ਨਸਲ ਚ ਨਸਲ ਚੋਂ ਨੇ ਜੀ?
ਆਹ ਬਈ ਬਿੰਦਰ ਵਾਲੇ ਦੇ ਕਬੂਤਰ ਵਾਲੇ ਦੀ, ਉਹ ਆਪਣੇ ਕੁੰਡੀ ਵਾਲੇ ਕਬੂਤਰ ਵੱਜਦੇ ਉਹਨਾਂ ਚੋਂ ਆ ਗਏ।
ਹਾਂਜੀ,
ਉਹ ਲੀਲੀ ਦੇ ਉਹ।
ਠੀਕ, ਹਾਂਜੀ,
ਹਾਂ, ਇਹ ਆਪਣੇ ਕੁੰਡੀ ਵਾਲੇ ਕਬੂਤਰ ਉਹਨਾਂ ਚੋਂ ਆ ਗਏ।
ਠੀਕ ਹੈ ਜੀ। ਤੇ ਆਹ ਡੱਬਾ ਜੀ?
ਇਹ ਕਾਕੇ ਵਾਲੇ ਚੋਂ ਆ।
ਕਾਕੇ ਵਾਲਾ ਜੀ।
ਹਾਂ,
ਕਰੋ ਬਈ ਸ਼ੌਂਕ, ਕਰੋ ਬਈ ਸ਼ੌਂਕ। ਆਹ ਕਬੂਤਰੀ ਕਿਹੜੀ ਨਸਲ ਚੋਂ ਜੀ? ਕਾਲੀ ਚੀਨੀ।
ਇਹ ਕਾਲੀ ਚੀਨੀ ਆਪਣੇ ਹੱਬਾ ਕਬੂਤਰ ਹੁੰਦਾ ਸੀ।
ਹੱਬਾ ਕਬੂਤਰ ਜੀ।
ਹਾਂ, ਉੱਤੇ ਕਬੂਤਰ ਫਿਰਦਾ ਉਹ, ਉਹਦੀ ਪੱਠੀ ਆ ਇਹ।
ਹਾਂਜੀ, ਠੀਕ ਹੈ ਜੀ। ਹੱਬਾ ਨਸਲ ਹੈ ਜੀ?
ਆ ਹੱਬਾ ਉਹ ਨਾ, ਉਹ ਹੱਬੇ ਕਹਿੰਦੇ ਕਾਕੇ ਵਾਲੇ, ਕਿਲੇ ਵਾਲੇ ਕਾਕੇ ਵਾਲੇ ਕਬੂਤਰ ਆ, ਉਹ ਫਰ ਥੱਲੇ ਲਾ ਕੇ ਰੱਖਦਾ ਸੀ, ਠੀਕ ਆ।
ਹਾਂਜੀ, ਠੀਕ ਹੈ ਜੀ।
ਐ ਹਾਂ, ਉਹਨੂੰ ਹੱਬਾ ਹੀ ਕਹਿੰਦੇ ਸੀ ਵੀ ਇੱਕ ਫਰ ਥੱਲੇ ਰੱਖਦਾ ਸੀ।
ਹਾਂਜੀ,
ਹੁਣ ਦਿਖਾਉਣਾ ਉੱਤੇ ਕਬੂਤਰ ਉਹ।
ਠੀਕ ਹੈ ਜੀ।
ਹਾਂ,
ਕਰੋ ਬਈ ਸ਼ੌਂਕ ਅੱਖਾਂ ਦਾ। ਕਿਹੜੀ ਨਸਲ ਹੈ ਜੀ?
ਇਹ ਅਹ, ਇਹ ਮੁੰਡੇ ਗਗਨੇ ਹੋਣੇ ਸੀ ਕਬੂਤਰ ਪਏ ਮ- ਆਪਣਾ ਇੱਥੋਂ ਲੈ ਕੇ ਗਏ ਸੀ।
ਹਾਂਜੀ,
ਹਾਂ, ਇਹਨਾਂ ਨੂੰ ਕਹਿੰਦੇ ਹੁੰਦੇ ਨਾਮਦੇਵ ਕਹਿੰਦੇ।
ਠੀਕ ਹੈ ਜੀ।
ਹਾਂ
ਇਹ ਇੱਦਾਂ ਹੀ ਕੱਢਦੇ ਆ ਜੀ ਅੱਖ 'ਚ?
ਹਾਂ ਹਾਂ ਜੀ, ਉਹਨਾਂ ਦਾ ਬੱਚਾ ਹੁਣ ਉਹਦੀ ਵੀ ਇੱਕੋ ਅੱਖ ਹੀ ਆ ਇਹ।
ਹਾਂਜੀ, ਠੀਕ ਹੈ ਜੀ।
ਹੂੰ, ਉੱਡਣ ਬਾਹਲੇ ਚੰਗੇ ਉੱਡਦੇ ਆ ਜੀ, ਜਾਂਦੇ ਵੀ ਨਹੀਂ।
ਉੱਡਣ 'ਚ ਕਿੱਦਾਂ ਇਹ ਕਬੂਤਰ? ਹਾਂਜੀ, ਠੀਕ ਹੈ ਜੀ।
ਹਾਂ, ਉੱਡਦੇ ਵੀ ਚੰਗੇ ਆ।
ਕਰੋ ਬਈ ਸ਼ੌਂਕ, ਬਹੁਤ ਵਧੀਆ ਜੀ। ਕਰੋ ਜੀ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਜਿਹੜੇ ਕੁੰਡੀ ਵਾਲੇ ਕਬੂਤਰ ਸਾਡੇ ਵੱਜਦੇ ਹੋਏ ਉਹਨਾਂ ਚੋਂ ਇਹ।
ਕੁੰਡੀ ਵਾਲੇ ਕਬੂਤਰ।
ਹਾਂ ਹਾਂ,
ਕੁੰਡੀ ਵਾਲੇ ਕਿੱਦਾਂ ਜੀ?
ਕੁੰਡੀ ਵਾਲੇ ਦਾ ਨਾਹਾਂ ਦਿਖਾਉਣਾ ਕਬੂਤਰ ਥੋੜ੍ਹੇ ਜਿਹਾ ਧੌਣ ਜਿਵੇਂ ਲੱਕਾ ਕਬੂਤਰ ਨੀ ਕਰਦਾ ਹੁੰਦਾ, ਥੋੜ੍ਹੀ ਥੋੜ੍ਹੀ ਪਿੱਛੇ ਨੂੰ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ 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 ਹਾਂ
ਗਰਦਨ ਦਾ ਸੱਪ ਵਾਂਗੂ ਕਰਦੇ ਜੀ। ਠੀਕ ਹੈ ਜੀ। ਉਹ ਨਸਲ ਚੋਂ ਹੈ ਜੀ।
ਹਾਂ ਹਾਂ।
ਕਰੋ ਬਈ। ਜਿਹੜਾ ਕੁੰਡੀ ਵਾਲਾ ਮੇਨ ਕਬੂਤਰ ਸੀ ਉਹ ਕਿੱਦਾਂ ਦਾ ਸੀ ਜੀ?
ਉਹ ਹੈ, ਉਹ ਜਿਹੜਾ ਸਾਰਿਆਂ ਨਾਲੋਂ ਵੱਡਾ ਸੀ, ਉਹ ਚਿੱਟੀਆਂ ਅੱਖਾਂ ਦਾ ਸੀਗਾ ਜੀ।
ਹਾਂਜੀ, ਠੀਕ ਹੈ ਜੀ।
ਉਹਦੇ ਪੁੱਤ ਆ ਗਏ ਹੁਣ ਆਪਣੇ ਕੋਲ ਲਾਲ ਸਿਰੇ ਤੋਂ।
ਠੀਕ ਹੈ ਜੀ।
ਹਾਂ, ਉਹ ਉੱਪਰਲੇ ਖੁੱਡੇ ਦੇ ਵਿੱਚ ਆ ਗਏ।
ਉਹ ਕਬੂਤਰ ਨਹੀਂ ਹੈ ਜੀ ਹੁਣ?
ਉਹ ਜਿਹੜਾ ਵੱਡਾ ਮਰ ਗਿਆ ਸੀ, ਉਹਦੇ ਪੁੱਤ ਹੈਗੇ ਆ।
ਠੀਕ ਹੈ, ਹਾਂਜੀ। ਤੇ ਉਸ ਨਸਲ ਦਾ ਕਰਾਇਓ ਜੀ ਸ਼ੌਂਕ।
ਉਹ ਦਿਖਾਉਣਾ ਉੱਪਰ ਕਬੂਤਰ, ਕਬੂਤਰ ਤਾਂ ਇਹ ਕਬੂਤਰ ਨਹੀਂ, ਉਹ ਕਬੂਤਰ ਤਾਂ ਫਿਰਦੇ ਆ।
ਠੀਕ ਹੈ ਜੀ। ਕਰੋ ਬਈ ਸ਼ੌਂਕ। ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਜੀ। ਕੁੰਡੀ ਵਾਲਾ ਕਬੂਤਰ ਬਾਜੀ ਵੀ ਛੱਡਿਆ ਜੀ?
ਉਹ ਹਾਂ, ਬਾਜੀ ਤੇ ਹੀ ਛੱਡਿਆ ਸੀਗਾ ਬਾਜੀ, ਬਹੁਤ ਫਿਰ ਛੱਡੇ ਉਹਨਾਂ ਦੇ ਬੱਚੇ।
ਠੀਕ। ਹਾਂਜੀ।
ਆ ਜਿਹੜੇ ਇੱਥੇ ਅੰਦਰ ਫੋਟੋ ਨਹੀਂ ਲੱਗੀ ਆਪਣੇ, ਉਹਨਾਂ ਦੇ ਸਾਹਮਣੇ ਇੱਕੋ ਹੀ ਨਸਲ ਆ, ਮਾੜਾ ਮੋਟਾ ਇੱਕ ਅੱਧਾ ਕਬੂਤਰ ਅੱਡ ਨਸਲ ਦਾ ਹੋਣਾ ਨਹੀਂ, ਉਸੇ ਦੀ ਨਸਲ ਹੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਕਬੂਤਰ ਕਿੱਥੋਂ ਆਇਆ ਸੀ ਜੀ ਉਹ?
ਸਾਰੇ ਹੀ ਜਿੱਤੇ, ਸਾਰੇ ਜਿੱਤੇ ਆ। ਉਹ ਕਬੂਤਰ ਇੱਥੇ ਆ ਗਿਆ ਸੀ ਜੀ, ਬਾਜੀ ਤੋਂ ਆਪਣੇ ਪਿੰਡ ਆ ਗਿਆ ਸੀ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਗਾਹਾਂ ਤੋਂ ਨਾ ਰੂਮੀ ਤੋਂ ਇੱਥੇ ਆਇਆ ਸੀ।
ਹਾਂਜੀ। ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਕਰੋ ਬਾਈ ਸ਼ੌਂਕ, ਬਹੁਤ ਵਧੀਆ ਜੀ। ਇਹ ਬੱਚਾ ਕਿਹੜੀ ਨਸਲ ਚੋਂ ਹੈ ਜੀ? ਆ ਬੈਠਿਆ ਜਿਹੜਾ।
ਇਹ ਇਹ ਵੀ ਰਾਜ ਵਾਲਿਆਂ ਦੇ ਵਿੱਚੋਂ ਹੀ ਹੈ ਕਬੂਤਰ, ਕਾਲੇ ਲੁੱਕ ਦਾ ਮਸ਼ਹੂਰ ਹੋਇਆ ਜਿੱਥੋਂ ਭੁੱਟੋ ਦਾ ਨਾਂ ਕੀਤਾ ਸੀ।
ਹਾਂਜੀ, ਠੀਕ ਹੈ ਜੀ।
ਹਾਂ, ਉਹ ਬ- ਉਹਦੇ ਚਾਹੁੰਦਾ ਇਹਦੀ ਮਾਂ ਵੀ ਇੱਥੇ ਫਿਰਦੀ ਹੈਗੀ ਚੀਨੀ ਜੀ ਆ। ਫਿਰ ਮੈਂ ਉਹਦੇ ਜਦੋਂ ਪਿਓ ਨਾਲ ਮਿਲੀ ਨਾ, ਫਿਰ ਉਹਨੇ ਇਹ ਕਰ ਕੱਢ ਲਿਆ।
ਠੀਕ ਹੈ। ਹਾਂਜੀ।
ਉਹ ਅਮ, ਜੰਮੇ ਸਾਲੇ ਹਾਂ, ਉਹ ਜਿਹੜੀ ਲੌਂਕਦੀ ਆ ਉਹਦੀ ਮਾਂ ਆ ਗਈ ਸੀ ਤੇ ਉਹਦਾ ਲਾਲ ਸਿਰਾ ਤੇ ਹਮ, ਕਾਲੇ ਲੁੱਗੇ ਵਾਲਾ ਕਬੂਤਰ ਹੁੰਦਾ ਸੀ, ਕਾਲੇ ਲੁੱਗੇ ਵਾਲਾ ਪੁੱਤ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ,
ਕਰੋ ਬਾਈ ਸ਼ੌਂਕ, ਬਹੁਤ ਵਧੀਆ ਜੀ। ਇਹ ਕਿਹੜੀ ਨਸਲ ਚੋਂ ਨੇ ਜੀ?
ਆਹ ਕਬੂਤਰ ਵੀ ਫਿਰ ਰਾਜ ਨਾਲ ਆਇਆ ਸੀ।
ਰਾਜਨ ਵਾਲਾ ਜੀ।
ਹਾਂ, ਜਮਾਈ ਵਾਲੇ ਮਿੱਛਾ ਬੜਾ ਚੰਗਾ ਕਬੂਤਰ ਆ।
ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਹਾਂ,
ਤੇ ਆਹ ਕਬੂਤਰ ਜੀ?
ਇਹ ਦਲਵਿੰਦਰ ਮੁੰਡਾ ਆਪਣਾ ਜਿਹੜੀ ਸਿਵੀਆਂ ਵਾਲੇ ਕਬੂਤਰ ਕਹਿੰਦੇ ਨਾ, ਉਹ ਕਬੂਤਰ ਦਾ ਪੱਠਾ, ਕਬੂਤਰੀ ਬਾਈ ਦੀ ਲਾਈ ਸੀ ਉਹਦੇ ਨਾਲ ਨਿੱਕੀ ਦੀ।
ਹਾਂਜੀ। ਠੀਕ ਹੈ ਜੀ।
ਹਾਂ,
ਹਾਂਜੀ। ਕਰੋ ਬਾਈ ਸ਼ੌਂਕ। ਉੱਡਣ 'ਚ ਕਿੱਦਾਂ ਜੀ ਇਹ?
ਹੈ ਉੱਡਦੇ ਬਾਹਲੇ ਚੰਗੇ ਉੱਡਦੇ ਨੇ।
ਉੱਡ ਹਾਂਜੀ।
ਹਾਂ,
ਠੀਕ ਹੈ ਜੀ। ਕਰੋ ਬਾਈ ਸ਼ੌਂਕ, ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ।
ਇਹ ਉਹਦੀ ਨਸਲ ਤੋਂ ਹੈ।
ਹੱਬਾ ਕਬੂਤਰ ਹੈ। ਕਰੋ ਬਾਈ ਸ਼ੌਂਕ।
ਹਾਂ,
ਇਹਦੇ ਬਾਰੇ ਦੱਸਿਓ ਜੀ, ਕਿੱਥੋਂ ਮਤਲਬ ਤੁਹਾਡੇ ਕੋਲ ਆਇਆ ਕਬੂਤਰ ਇਹ?
ਇਹ ਪਹਿਲਾਂ ਆਪਣਾ ਹੀ ਸੀ, ਆਪਣਾ ਮੁੰਡਾ ਚੇਲਾ ਗਗਨਾ ਮਾੜੇ ਵਾਲਾ, ਲਾਲ ਪੂਛ ਵਾਲਾ ਕਬੂਤਰ ਲੀਲਾ ਛੱਡਿਆ ਸੀ ਬਾਜੀ ਤੇ, ਤੇ ਕਬੂਤਰੀ ਇੱਕ ਹੱਬਾ ਕਬੂਤਰ ਹੁੰਦਾ ਸੀ, ਉਹਦੀ ਧੀ ਮੇੜਤੀ ਸੀ, ਫਿਰ ਉਹਨਾਂ ਨੇ ਕੱਢਿਆ ਸੀ ਇਹ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ, ਬਹੁਤ ਚੰਗੇ ਬੱਚੇ ਕੱਢਦਾ ਸੀ ਜਿਹਨੇ ਇਹਦੀ ਲਾਲ ਬਹੁਤ ਚੰਗੀ ਹੈ, ਚੀਨੇ ਵੀ ਕੱਢਦਾ, ਚਿੱਟੇ ਵੀ ਕੱਢੀ ਜਾਂਦਾ।
ਹਾਂਜੀ। ਕਿੱਦਾਂ ਦੇ ਬੱਚੇ ਕੱਢਦਾ ਜੀ? ਕਿੱਦਾਂ ਦੇ ਬੱਚੇ ਕੱਢਦਾ ਇਹ?
ਠੀਕ ਹੈ।
ਹਾਂਜੀ। ਠੀਕ ਹੈ ਜੀ।
ਹਾਂ,
ਕਰੋ ਬਾਈ ਸ਼ੌਂਕ ਹੱਬਾ ਕਬੂਤਰ, ਬਹੁਤ ਵਧੀਆ ਜੀ। ਉੜਦੇ ਕਿੱਦਾਂ ਨੇ ਇਹ?
ਹੈ
ਥੱਲੇ ਉੱਡਦੇ ਜਾਂ ਉੱਤੇ ਉੱਡਦੇ ਆ, ਕਿੱਦਾਂ ਉੱਡਦੇ ਜੀ ਇਹ ਕਬੂਤਰ?
ਇਹ ਤਾਂ ਪੱਧਰ ਹੀ ਦੇ ਕੇ ਉੱਡਦੇ ਆ, ਜਾਂ- ਜਾਂਦੇ ਨਹੀਂ ਤੋਂ ਆ ਜਾਂਦੇ ਆ ਛੇਤੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂ,
ਬਹੁਤ ਵਧੀਆ ਜੀ।
ਕਰੋ ਬਈ,
ਉਹਦੇ ਟੀਰੇ ਕਬੂਤਰ
ਕਰੋ ਜੀ। ਹਾਂਜੀ,
ਲੈਂਦਾ ਛਪਾ ਜਾਈ ਹੋਵੇ। ਉਹਦਾ ਵੀ ਕਬੂਤਰ ਆਪਣਾ ਟੀਰਿਆਂ ਚੋਂ ਇਹ ਅੱਖਾਂ ਕਰ ਦਿੰਦਾ।
ਕਰੋ ਬਈ ਸ਼ੌਂਕ, ਕਰੋ ਬਈ ਅੱਖ ਦਾ ਸ਼ੌਂਕ।
ਹੂੰ।
ਇਹ ਵੀ ਟੀਰਿਆਂ ਚੋਂ ਜੀ?
ਹਾਂ, ਇਹ ਵੀ ਟੀਰਿਆਂ ਚੋਂ।
ਇੱਧਰਲੀ ਅੱਖ ਦਿਖਾਇਓ। ਕਰੋ ਬਈ ਸ਼ੌਂਕ, ਬਹੁਤ ਵਧੀਆ ਜੀ।
ਤੇ ਕੁੰਡੀ ਵਾਲੇ ਕਬੂਤਰ ਹੋਏ ਜਿਹੜੇ।
ਕਰੋ ਬਈ ਸ਼ੌਂਕ, ਜਿਹੜੇ ਕੁੰਡੀ ਵਾਲੇ ਕਬੂਤਰ ਮਸ਼ਹੂਰ ਹੋਏ ਨੇ ਬਾਈ ਦੇ। ਉਹ ਕਬੂਤਰ ਅਸਲੀ ਕਿੱਦਾਂ ਦਾ ਸੀ ਜੀ ਕੁੰਡੀ ਵਾਲਾ? ਉਹ ਵੀ ਲਾਲ ਚੀਨਾ ਸੀ ਜੀ?
ਜਿਹੜਾ ਸਾਰਿਆਂ ਨਾਲੋਂ ਵੱਡਾ ਕਬੂਤਰ ਸੀ, ਚਿੱਟਾ ਕਬੂਤਰ ਸੀ, ਉਹਦੇ ਇੱਕ ਹੀ ਚਿੱਟਾ ਸੀ ਇੱਥੇ ਲਾਲ, ਚਿੱਟੀਆਂ ਅੱਖਾਂ ਦਾ ਚਿੱਟਾ ਸੀ, ਪਾਉਂਦਾ ਉਹ ਵੀ ਕੁੰਡੀ ਸੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਜਿਹੜੀ ਇਹਨਾਂ ਦੀ ਮਾਂ ਸੀ ਨਾ, ਉਹ ਲਾਲ ਚੀਨੀ ਸੀ।
ਹਾਂਜੀ, ਠੀਕ ਹੈ ਜੀ।
ਹਾਂ,
ਕਰੋ ਜੀ ਸ਼ੌਂਕ।
ਪਹਿਲਾਂ ਜਮਾਂ ਲਾਲ ਸੀ, ਹੁਣ ਦੋਨੇ ਭਰਾ ਆਏ ਹੋ ਗਏ ਇੱਥੋਂ ਰੱਤੇ ਹੁੰਦੇ ਤੁਰੇ ਆਉਂਦੇ ਆ।
ਹਾਂਜੀ, ਠੀਕ ਹੈ ਜੀ।
ਹਾਂ।
ਇਹ ਅੱਗੇ ਬਰੀਡਿੰਗ ਨੂੰ ਰੋਕ ਲਈ?
ਹਾਂ, ਇਹ ਬਰੀਡਿੰਗ ਨਹੀਂ ਰੁਕੇਗਾ, ਹੁਣ ਤਾਂ ਕਈ ਕਈ ਸਾਲਾਂ ਦੇ ਹੋਏ ਹੋਏ ਆ, ਚਾਰ ਪੰਜ ਪੰਜ ਸਾਲਾਂ ਦੇ ਆ।
ਠੀਕ, ਹਾਂਜੀ, ਠੀਕ ਹੈ ਜੀ।
ਹਾਂ।
ਕਰੋ ਬਈ ਸ਼ੌਂਕ, ਬਹੁਤ ਵਧੀਆ ਜੀ। ਕਰੋ ਜੀ ਸ਼ੌਂਕ। ਜਿਹੜਾ ਰੱਤਾ ਬੈਠਾ ਜੀ, ਉਹ ਕਿਹੜੀ ਨਸਲ ਚੋਂ ਜੀ?
ਹਾਂ, ਇਹ ਆਪਣੇ ਬੰਬ ਦੀ ਨਸਲ ਦਾ ਰਹਿੰਦਾ ਰੱਤਾ ਇਹ।
ਉਹ ਜਿਹੜੀ ਬੰਬ ਕਬੂਤਰ ਮਸ਼ਹੂਰ ਹੈ ਜੀ।
ਹਾਂ, ਉਹਨਾਂ ਦੀ ਜਿਹੜੀ ਮਾਂ ਜਮਾ ਇਹੋ ਜਿਹੀ ਸੀ ਬੰਬ ਦੀ, ਠੀਕ ਆ, ਰੱਤੀ।
ਹਾਂਜੀ, ਠੀਕ ਹੈ ਜੀ।
ਹੂੰ।
ਕਰੋ ਬਈ ਸ਼ੌਂਕ।